ਐ ਘਰ ਨੌ ਨਿਧ ਆਵੈ ਧਾਇ।
ਤੇਗ ਬਹਾਦਰ ਨੇ ਵੀ ਸਿਮਰੀ ਹੈ ਇਹੀ। ਤੇਗ ਬਹਾਦਰ ਸਿਮਰੀ ਐ। ਤੇ ਦੇਖੋ ਆਪਣਾ ਤਾਂ ਉਹਨੇ ਪਹਿਲਾਂ ਕਹਿ ਦਿੱਤਾ, ਫਿਰ ਤੁਮ ਭਗਉਤੀ ਸਿਮਰ ਕੈ। ਤੇਗ ਬਹਾਦਰ ਤੱਕ ਇਹ ਕਹਿਣਾ ਸੀ ਨਾ, ਤੇਗ ਬਹਾਦਰ ਨੇ ਵੀ ਇਹੀ ਸਿਮਰੀ ਹੈ। ਘਰ ਨੌ ਨਿਧ ਆਵੈ ਤਾਏ, ਉਹਨਾਂ ਦੇ ਅੰਦਰ ਨੌ ਨਿਧੀਆਂ, ਨਵਾਂ ਗਿਆਨ ਦਾ ਖਜ਼ਾਨਾ, Gurmat ਦਾ ਖਜ਼ਾਨਾ ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ। ਸਭ ਥਾਈਂ ਹੋਏ, ਇਹ ਸਾਰਿਆਂ ਵਾਸਤੇ ਆ ਗਿਆ।
ਸਹਾਇ।
ਸਭ ਥਾਈਂ ਸਭਨਾਂ ਦੀ ਇਹੀ ਸਹਾਇ ਹੋਈ। ਸਭ ਥਾਈਂ, ਹਿੰਦੁਸਤਾਨ 'ਚ ਨਹੀਂ, ਜਿੱਥੇ ਵੀ ਕੋਈ ਹੋਵੇ, ਇੱਥੇ ਉੱਥੇ ਦੇਖੋ, ਇੱਥੇ ਉੱਥੇ ਔਰ ਕਿਤੇ ਵੀ ਹਿੰਦੁਸਤਾਨ 'ਚ, ਇਹ ਧਰਤੀ ਦੇ ਉੱਤੇ, ਧਰਤੀ ਦੇ ਕਿਤੇ ਵੀ, ਸਭ ਥਾਈਂ, ਤਿੰਨਾਂ ਲੋਕਾਂ 'ਚ ਕਿਤੇ ਵੀ ਇਹੀ ਸਹਾਈ ਹੁੰਦੀ। ਹਾਂਜੀ,
ਪੌੜੀ। ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ।
ਸਭ ਸਹਿਸਾਰ ਉਪਾਇਆ।
ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ।
ਹਾਂ, ਸਹਿਸਾਰ ਖੰਡਾ ਪ੍ਰਥਮੈ ਸਾਜ ਕੇ, ਹੁਣ ਖੰਡਾ ਸਾਜੇ ਪ੍ਰਥਮੇ। ਖੰਡਾ ਖੰਡੇ ਦੀਆਂ ਦੋ ਧਾਰਾਂ ਹੁੰਦੀਆਂ ਨੇ, ਦੋ ਧਾਰਾਂ ਹੁੰਦੀਆਂ ਨੇ, ਬਸ ਦੋ ਪ੍ਰਕਾਰ ਦਾ ਹੀ ਹੁਕਮ ਹੈ। ਪਾਪ ਪੁੰਨ ਦੋਨੋਂ ਭਾਈ ਦੋਹੋਂ ਮਿਲ ਕੇ ਸ੍ਰਿਸ਼ਟ ਉਪਾਏ।
ਸ੍ਰਿਸ਼ਟ।
ਇਹ Gurmat ਦਾ ਵਾਕ ਹੈ, ਆਦਿ Guru Granth Sahib ਦੀ ਪੰਕਤੀ ਹੈ। ਜਿੰਨਾ ਚਿਰ ਖੰਡਾ ਨਹੀਂ ਹੁੰਦਾ, ਦੋ ਨਹੀਂ ਹੁੰਦੇ ਧਾਰਾਂ, ਓਨਾ ਚਿਰ ਸ੍ਰਿਸ਼ਟੀ ਨਹੀਂ ਪੈਦਾ ਹੋ ਸਕਦੀ। ਆਪਾ ਵਿਰੋਧੀ ਹੁਕਮ ਨੇ ਦੋਏ। ਖੰਡਾ ਕੀ ਹੈ? ਇਹਦਾ ਟੁਕੜਾ, ਟੁਕੜੇ ਕਰਨ ਵਾਲਾ ਵੀ ਖੰਡਾ ਹੁੰਦਾ, ਟੁਕੜਾ ਵੀ ਖੰਡ ਹੁੰਦਾ। ਖੰਡਾ ਕਿਉਂ ਫੇਰ ਰੱਖਿਆ ਬਾਟੇ 'ਚ? ਬਾਟਾ ਹਿਰਦਾ ਹੈ। ਬਾਟੇ 'ਚ ਖੰਡਾ ਕਿਉਂ ਰੱਖਿਆ? ਦੋਏ ਹੁਕਮ ਚੱਲਦੇ ਨੇ ਸਾਡੇ ਅੰਦਰ, ਦੋ ਨਹੀਂ ਚੱਲਦੇ। ਇਹ ਹੁਕਮ ਕੀ ਹੈ? ਮਨ ਭਾਵਦੇ ਗੁਰ ਕੇ ਭਾਣੇ ਚੱਲੇ, ਇਹ ਆਪਣੇ ਭਾਣੇ ਚੱਲੇ। ਇਹ ਦੋ ਖੰਡੇ, ਇਹ ਦੋ ਧਾਰਾਂ ਦਾ ਖੰਡਾ ਹੈ। ਮਨ ਔਰ ਚਿੱਤ ਐ ਨੇ ਪਿੱਠਾਂ ਜੋੜੀਆਂ ਹੋਈਆਂ ਦੋਹਾਂ ਨੇ, ਐ ਇਕੱਠੇ ਮੂੰਹ ਵੱਟੇ ਹੋਏ ਨੇ ਦੋਹਾਂ ਦੇ, ਮੂੰਹ ਵੱਟੇ ਹੋਏ ਨੇ ਨਾ। ਜਦੋਂ ਆਦਮੀ ਸਨਮੁਖ ਹੋਊਗਾ ਤਾਂ ਮੂੰਹ ਉਧਰ ਨੂੰ ਕਰੂ ਨਾ।
Guru ਵੱਲ ਨੂੰ ਪਿੱਠ ਕਰ ਲਈ, ਅਸੀਂ ਕਹਿੰਦੇ ਪਿੱਠ ਕਰ ਲਈ, ਮਨਮੁਖ ਹੋ ਗਿਆ, Guru ਨੂੰ ਛੱਡਤਾ, Guru Gurmat ਛੱਡਤੀ, Sikhi ਛੱਡਤੀ, Guru ਵੱਲ ਨੂੰ ਪਿੱਠ ਹੋ ਗਈ। ਇਹ ਮਨ ਨੇ ਪਿੱਠ ਕੀਤੀ ਹੋਈ ਹੈ, ਮਨਮੁਖ ਹੋਇਆ ਹੋਇਆ। ਬੁੱਧੀ ਕੋਲ ਹੈ, ਧਾਰ ਕੋਲ ਹੈ, ਆਪਣੇ ਭਾਣੇ ਚੱਲਦਾ। ਬਸ ਆਪਣੇ ਭਾਣੇ ਜਿਹੜਾ ਚੱਲਣਾ, ਇਹ ਖੰਡਾ ਹੈ। ਖੰਡਾ ਪ੍ਰਥਮੈ,
ਸਾਜ
ਸਾਜ ਕੈ।
ਜਿੰਨਾ ਚਿਰ ਖੰਡਾ ਨਹੀਂ ਸਾਜਿਆ ਸੰਸਾਰ ਨਹੀਂ ਪੈਦਾ ਹੋਇਆ। ਖੰਡਾ ਕਾ ਸਾਜਿਆ? ਖੰਡਾ ਸਾਜਿਆ ਦੁਆਪਰ ਚ। ਦੋ ਟੁਕੜੇ ਦਾਲ ਕਦ ਕੀਤੀ ਹੈ, ਉਹ ਦਾਲ ਇਹ ਖੰਡਾ ਹੈ। ਇਹ ਦੁਆਪਰ ਚ ਸੰਸਾਰ ਨਹੀਂ ਪੈਦਾ ਹੋਇਆ ਪਹਿਲਾਂ। ਤ੍ਰੇਤੇ ਸੰਸਾਰ ਨਹੀਂ ਹੁੰਦਾ, ਤ੍ਰੇਤੇ ਚ ਸੰਸਾਰ ਨਹੀਂ ਹੁੰਦਾ ਹੈ। ਤ੍ਰੇਤੇ ਤੇੜ ਤਾਂ ਜ਼ਰੂਰ ਪੈਂਦੀ ਹੈ, ਤ੍ਰਿਤੀਏ ਮੈਂ ਕੁਛ ਪਿਆ ਦੁਤੇੜਾ, ਤੇੜ ਹੋ ਗਈ ਸੱਚ ਔਰ ਝੂਠ ਦੇ ਵਿੱਚ।
ਦੁਤੇੜਾ।
ਮਾਨਾ ਚਿੱਤ ਵਿੱਚ ਤੇੜ ਤਾਂ ਜ਼ਰੂਰ ਹੋ ਗਈ, ਪਰ ਜੋ ਮਾਇਆ ਦੇ ਵਿੱਚ ਤਾਂ ਰਚਿਆ ਨਹੀਂ, ਸੰਸਾਰ ਤਾਂ ਪੈਦਾ ਨਹੀਂ ਹੋਇਆ। ਦੁਤੀਆ ਅਰਧੋ ਅਰਧ ਸਮਾਨਾ, ਅਰਧੋ ਅਰਧ ਦੁਆਪਰ ਜਾ ਕੇ ਸਮਾਇਆ। ਪਹਿਲਾਂ ਕੀ ਹੈ? ਅੱਬਲ ਅੱਲੋ ਨੂਰ ਉਪਾਇਆ, ਜਾਂ ਨੂਰ ਪੈਦਾ ਕੀਤਾ ਹੈ, ਉਦੋਂ ਤਾਂ ਸੰਸਾਰ ਹੈ ਨਹੀਂ, ਉਦੋਂ ਤ੍ਰੇਤਾ ਹੀ ਹੈ।
ਨੂਰ ਉਪਾਇਆ।
ਨੂਰ ਕੀ ਹੁੰਦਾ? ਨੂਰ ਬੀਜ ਰੂਪ ਹੁੰਦਾ। ਕਿਸੇ ਵੀ ਚੀਜ਼ ਦਾ ਜੋ ਬੀਜ ਰੂਪ ਹੈ ਨੂਰ ਹੈ, ਉਹਨੂੰ ਬੀਜ ਦਾਂਗੇ ਜੰਮਿਆ ਆਊਗਾ, ਬਿਰਛ ਬਣ ਜਾਊਗਾ। ਉਹੀ ਜਿਹਦਾ ਨੂਰ ਹੈ ਉਹੀ ਰੂਪ ਧਾਰਨ ਕਰੂਗਾ। ਦੇਖੋ ਬੀਜ ਜੋ ਜਿਹਦੀ ਬਿਰਛ ਦਾ ਬੀਜ ਹੈ, ਜਿਹੜੀ ਚੀਜ਼ ਦਾ ਬੀਜ ਹੈ, ਉਹੀ ਜੰਮ ਕੇ ਉਹੀ ਹੋ ਜਾਊਗਾ। ਇਹ ਬੀਜ ਰੂਪ ਹੈ ਨੂਰ। ਇਹ ਨੂਰ ਪੈਦਾ ਕੀਤਾ ਬੀਜ ਰੂਪ ਹੈ। ਛੋਟਾ ਆਕਾਰ ਕਰਤਾ ਬਾਵਨ ਰੂਪ ਹੋ ਗਿਆ ਇਹਦਾ। ਬਰੋਟੇ 'ਚ ਹੈਗਾ, ਬੀਜ ਵਿੱਚ ਬਰੋਟਾ ਹੈਗਾ, ਬਸ ਛੋਟਾ ਹੈ, ਸਭ ਤੋਂ ਛੋਟਾ ਰੂਪ ਹੈ ਉਹਦਾ ਬਰੋਟੇ ਦਾ। ਇਹ ਨਾਮਾ ਹੈ, ਹੁਣ ਨਾਮ ਨਹੀਂ ਹੈ। ਇਹ ਨਾਮਾ ਹੈ, ਨਾਮਾ ਨਾਮ ਦਾ ਬੀਜ ਰੂਪ ਹੈ। ਨਾਮ ਪ੍ਰਗਟ, ਨਾਮ ਰੂਪ ਨੇ ਧਾਰਨ ਕਰਨਾ। ਇੱਕ ਹੋਏ ਤਾਂ ਉੱਗ ਪੈ, ਉੱਗ ਕੇ ਕੀ ਹੋਣਾ? ਉੱਗ ਕੇ ਬਣਨਾ ਨੇ ਨਾਮ, ਹੁਕਮ ਦੇ ਵਿੱਚ ਸਮਾ ਜਾਣਾ। ਜਿਹੇ ਜਿਹੇ ਖੇਤ ਵਿੱਚ ਹੋਰ ਬੂਟੇ ਖੜੇ ਨੇ, ਉਹੋ ਜਿਹਾ ਹੀ ਬਣ ਜਾਣਾ ਵਿੱਚ ਜੰਮ ਕੇ, ਨਾਲ ਦਾ ਹੀ ਬਣ ਜਾਣਾ ਉਹਨਾਂ ਦੇ।
ਨਾਮ ਦਾ ਬੀਜ ਹੈ ਹੁਣ ਇਹ। ਬੀਜ ਰੂਪ ਚਲਿਆ ਗਿਆ। ਬੀਜ ਤੋਂ ਹੀ ਦਾਲ ਹੋਊ। ਦਾਲ ਕਾਹਤੋਂ ਹੁੰਦੀ ਹੈ? ਬੀਜ ਤੋਂ। ਕਿਸੇ ਬੀਜ ਦੀ ਉਹ ਦਾਲ ਹੁੰਦੀ ਹੈ। ਦੋ ਟੋਟੇ ਬੀਜ ਦੇ ਹੀ ਹੋਣਗੇ, ਹੋਰ ਕਾਹਦੇ ਹੋਣਗੇ? ਬਿਰਛ ਦੇ ਦੋ ਟੋਟੇ ਉਹਨੂੰ ਦਾਲ ਤਾਂ ਕਹਿ ਨਹੀਂ ਸਕਦੇ। ਜੇ ਕਿਸੇ ਬਿਰਛ ਦੇ ਦੋ ਟੋਟੇ ਕਰ ਲਈਏ, ਉਹਨੂੰ ਦਾਲ ਨਹੀਂ ਕਹਿ ਸਕਦੇ। ਪ੍ਰਥਮੇ ਖੰਡਾ ਸਾਜ ਕੈ, ਪਹਿਲਾਂ ਖੰਡਾ ਸਾਜਿਆ, ਸਭ ਸੰਸਾਰ ਉਪਾਇਆ, ਫਿਰ ਸੰਸਾਰ ਪੈਦਾ ਕਰ ਲਿਆ। ਦੇਖੋ ਉਹ ਕਿਵੇਂ ਸੰਸਾਰ ਪੈਦਾ ਕਰਨ ਨੂੰ ਕਹਿੰਦੇ ਨੇ, ਕਿਵੇਂ ਕਹਿੰਦੇ ਨੇ, ਇੱਥੋਂ ਫਰਕ ਹੈ। ਨਵੀਂ ਗੱਲ ਕਹਿਤੀ, ਦੋਹਾਂ ਚੰਡੀ ਚਰਿਤਾਂ 'ਚ ਇਹ ਗੱਲ ਨਹੀਂ ਕਹੀ ਹੋਈ। ਖੰਡਾ ਹੁਕਮ ਹੈ, ਅਖੰਡ ਖੰਡ ਖੰਡਣਾ, ਦੋ ਪ੍ਰਕਾਰ ਦਾ ਹੁਕਮ ਹੈ। ਇੱਕ ਜੀਵ ਦੀ ਮਰਜ਼ੀ ਹੈ, ਇੱਕ ਉਹਦੀ ਪਰਮੇਸ਼ਰ ਦੀ ਮਰਜ਼ੀ ਹੈ, ਤਾਂ ਸੰਸਾਰ ਪੈਦਾ ਹੋਇਆ। ਜੇ ਸਾਰਿਆਂ ਦੀ ਮਰਜ਼ੀ ਇੱਕੋ ਰਹਿੰਦੀ ਫਿਰ ਸੰਸਾਰ ਨਹੀਂ ਹੁੰਦਾ। ਜਦ ਇਹਦੀ ਮਰਜ਼ੀ ਔਰ ਪਰਮੇਸ਼ਰ ਦੀ ਮਰਜ਼ੀ ਇੱਕ ਹੋ ਜੂ, ਇਹ ਸੰਸਾਰ ਨਹੀਂ ਰਹੂਗਾ, ਸੰਸਾਰ ਤੋਂ ਬਾਹਰ ਹੋ ਜੂਗਾ। ਉਹ ਸੰਸਾਰ ਤੋਂ ਬਾਹਰ ਹੋ ਜਾਣਗੇ ਸਾਰੇ, ਜਿਹੜੇ ਉਹਦੀ ਮਰਜ਼ੀ ਪਰਮੇਸ਼ਰ ਦੀ ਮਰਜ਼ੀ ਵਰਗੀ ਹੋ ਜੂ, ਉਹਦੇ ਅਧੀਨ ਹੋ ਜੂ, ਉਹਦੀ ਮਰਜ਼ੀ। ਇਹਨਾਂ ਦਾ ਭਾਣਾ ਪਰਮੇਸ਼ਰ ਦਾ ਭਾਣਾ ਜਦ ਇੱਕ ਹੋ ਜੂ, ਪਰਮੇਸ਼ਰ ਦਾ ਭਾਣਾ ਜੇ ਮਿੱਠਾ ਲੱਗੂਗਾ ਤਾਂ ਮੇਰਾ ਹੀ ਭਾਣਾ ਬਣ ਜੂ ਉਹ। ਮੇਰਾ ਭਾਣਾ ਪਰਮੇਸ਼ਰ ਦਾ ਭਾਣਾ ਜਦ ਇੱਕ ਹੋ ਗਿਆ, ਬਸ ਫਿਰ ਮੈਂ ਸੰਸਾਰੀ ਜੀਵ ਨਹੀਂ ਰਿਹਾ, ਕੋਈ ਵੀ ਨਹੀਂ ਰਹਿੰਦਾ ਹੁੰਦਾ। ਇਹ Gurbani ਕਹਿੰਦੀ ਹੈ, ਤੇਰਾ ਭਾਣਾ ਮਿੱਠਾ ਲੱਗਾ, ਨਾਮ ਪਦਾਰਥ Nanak ਮੰਗੈ, ਹੋਰ ਕੋਈ ਚਾਹੀਦਾ ਹੀ ਨਹੀਂ ਨਾਮ ਤੇ ਬਿਨਾਂ ਉਹਨੂੰ। ਖੰਡਾ ਪ੍ਰਥਮੇ ਸਾਜ ਕੇ ਜਦ ਸਭ ਸੰਸਾਰ ਪਾਇਆ। ਕੋਈ ਗ੍ਰੰਥ ਹਿੰਦੂ ਮਤ ਦਾ ਇਹ ਗੱਲ ਨਹੀਂ ਕਹਿੰਦਾ। ਪੰਡਤ ਨੇ ਕਿਵੇਂ ਲਿਖਤੀ ਇਹ ਗੱਲ, ਕਿੱਥੋਂ ਲਿਖੀ, ਕਿੱਥੋਂ ਲਿਖੀ ਦੱਸਣੋ ਵਿਦਵਾਨ ਜਿਹੜੇ ਕਹਿੰਦੇ ਨੇ ਪੰਡਤ ਦੀ ਲਿਖੀ ਹੋਈ ਹੈ Dasam Granth, ਇਹ ਦੱਸਣੇ ਗੱਲ ਕਿੱਥੋਂ ਲਿਖੀ ਹੈ।